ਇਹ ਪ੍ਰੈਸ ਕਾਨਫਰੰਸ ਇਸ ਬਾਬਤ ਬੁਲਾਈ ਗਈ ਹੈ ਜੀ, ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਬੀਤੇ ਦਿਨੀਂ, ਯਾਨੀ ਕਿ 18/8 ਨੂੰ, ਕੁਝ ਦਿਨ ਪਹਿਲਾਂ ਇੱਕ ਥਾਣਾ ਜੈਤੋ ਵਿਖੇ ਆਪਾਂ 117 ਨੰਬਰ ਮੁਕੱਦਮਾ ਦਰਜ ਕੀਤਾ ਹੈ, ਜਿਸ 'ਚ ਇੱਕ ਸ਼ੈਲਰ ਦੇ ਵਿੱਚੋਂ ਕੁਝ ਨਾਮਾਲੂਮ ਵਿਅਕਤੀਆਂ ਨੇ ਚੋਰੀ ਕੀਤੀ ਸੀ ਗੱਟਿਆਂ ਦੀ। ਉਹ ਉੱਦਣ ਤੋਂ ਹੀ ਆਪਣੇ SHO ਸਾਹਿਬ ਤੇ DSP ਸਾਹਿਬ ਲੱਗੇ ਸੀ ਤੇ ਉਹਨਾਂ ਨੇ ਹੁਣ ਉਹ ਟਰੇਸ ਕਰ ਲਈ ਹੈ ਤੇ ਉਹਦੇ 'ਚ ਅਸੀਂ ਨੌ ਬੰਦੇ ਜਿਹੜੇ ਹੈਗੇ ਕਿ ਆਇਡੈਂਟੀਫਾਈ ਕੀਤੇ ਆ ਤੇ ਵਿੱਚੋਂ ਉਹਨਾਂ ਦੇ ਪੰਜ ਬੰਦੇ ਅਸੀਂ ਫੜ ਲਏ ਹੈਗੇ ਆ ਤੇ ਜਿਹੜੇ ਚੌਲਾਂ ਦੇ ਗੱਟੇ ਸੀ ਉਹ ਅਸੀਂ ਰਿਕਵਰ ਕਰ ਲਏ, ਜਿਹੜੀ ਗੱਡੀ ਆਈ ਸੀ ਉਹ ਅਸੀਂ ਰਿਕਵਰ ਕਰ ਲਈ ਹੈ। ਇਹਦੇ 'ਚ ਇਹ ਦੱਸਣਾ ਜ਼ਰੂਰੀ ਹੈਗਾ, ਇਹ ਸਾਰੇ ਬੰਦੇ ਜਿਹੜੇ ਹੁਣ ਤੱਕ ਫੜੇ ਅਸੀਂ, ਇਹ ਮੁਕਤਸਰ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਆ ਤੇ ਪੁੱਛਗਿੱਛ ਦੌਰਾਨ ਇਹਨਾਂ ਨੇ ਕੁਝ ਹੋਰ ਵਾਰਦਾਤਾਂ ਵੀ ਮੰਨੀਆਂ ਹੈਗੀਆਂ। ਇਹਦੇ 'ਚ ਇੱਕ ਤੇ ਆਪਣੀ ਪਿਛਲੇ ਸਾਲ 12ਵੇਂ ਮਹੀਨੇ ਬਾਜੇਖਾਨੇ ਹੀ ਦਰਜ ਪਰਚਾ ਇਹਦੇ 'ਚ ਹੈਗਾ ਪਹਿਲਾਂ, ਉੱਥੇ ਇਹਨਾਂ ਨੇ ਕੀਤੀ ਸੀ ਚੋਰੀ। ਫਿਰ ਬਾਕੀ ਜਲਾਲਾਬਾਦ, ਫਾਜ਼ਿਲਕਾ, ਅਬੋਹਰ ਦੀਆਂ ਵਾਰਦਾਤਾਂ ਇਹਨਾਂ ਨੇ ਉੱਥੇ ਵੀ ਕੀਤੀ ਹੈ। ਦੋ ਵਾਰਦਾਤਾਂ ਇਹਨਾਂ ਦੇ ਪੁੱਛਗਿੱਛ 'ਚ ਆਇਆ ਕਿ ਇਹਨਾਂ ਨੇ ਮਲੋਟ ਕੀਤੀਆਂ, ਦੋ ਵਾਰਦਾਤਾਂ ਇਹਨਾਂ ਨੇ ਗਿੱਦੜਬਾਹੇ ਕੀਤੀਆਂ ਹੈ। ਇਹ ਬੰਦੇ ਜਦੋਂ ਆਉਂਦੇ ਸੀ ਚੋਰੀ ਕਰਨ ਤੇ ਜਿਹੜੇ ਸਿਕਿਉਰਿਟੀ ਗਾਰਡ ਹੁੰਦੇ ਸੀ ਜੀ, ਇਹ ਉਹਨਾਂ ਨੂੰ ਬੰਧਕ ਬਣਾ ਕੇ ਤੇ ਫਿਰ ਇਹ ਸਾਰਾ ਚੋਰੀ ਕਰਦੇ ਸੀ।
ਜੀ।
ਇਹ ਇੱਕ ਬੜਾ ਵਧੀਆ ਕੰਮ ਆਪਣੀ DSP ਜੈਤੋ ਤੇ SHO ਜੈਤੋ ਦੀ ਟੀਮ ਨੇ ਲੱਗਿਆ, ਅਣਥੱਕ ਮਿਹਨਤ ਹੈ, ਉੱਦਣ ਦੇ ਹੀ ਲੱਗੇ ਹੋਏ ਨੇ ਤੇ ਤਾਂ ਜਾ ਕੇ ਫਿਰ ਆਪਾਂ ਨੂੰ ਇਹ ਕਾਮਯਾਬੀ ਇਹ ਮਿਲੀ ਹੈਗੀ ਹੈ।
ਜੀ, ਜਿਹੜਾ ਚੋਰੀ ਕੀਤਾ ਕੋਈ ਸਮਾਨ ਵਗੈਰਾ ਵੀ ਬਰਾਮਦ ਹੋਇਆ?
ਹਾਂਜੀ, ਜਿਹੜਾ ਚੋਰੀ ਕੀਤਾ ਸੀ ਇਹਨਾਂ ਨੇ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਮਾਲ ਸਾਰਾ ਰਿਕਵਰ ਹੋ ਗਿਆ, ਜਿਹੜਾ ਵਹੀਕਲ ਸੀ ਆਪਾਂ ਉਹ ਵੀ ਫੜ ਲਿਆ ਜੀ, ਉਹ ਵੀ ਰਿਕਵਰ ਹੋ ਗਿਆ।
ਕੀ ਕੁਛ ਰਿਕਵਰੀ?
ਇਹ ਜਿਹੜੇ ਗੱਟੇ ਇਹਨਾਂ ਦੇ ਚੌਲਾਂ ਦੇ 70 ਗੱਟੇ ਚਾਵਲ ਲੈ ਗਏ ਸੀ ਜੀ, ਉਹ ਆਪਾਂ ਰਿਕਵਰ ਕਰ ਲਏ।
ਜੀ।
ਇਹ ਕਿੰਨੇ ਮੈਂਬਰ ਹੈ ਸਰ ਜੀ ਗਰੋਹ ਦੇ ਸਾਰੇ?
ਇਹ ਨੌ ਮੈਂਬਰ ਹੈ ਜੀ ਗਰੋਹ ਦੇ, ਪੰਜ ਆਪਾਂ ਫੜ ਲਏ ਹੈਗੇ, ਚਾਰ ਹਜੇ ਫੜਨੇ ਬਾਕੀ ਹੈਗੇ ਜੀ।
ਪਹਿਲਾਂ ਵੀ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਸਰ?
ਇਹਨਾਂ 'ਚ ਇੱਕ ਬੰਦਾ ਜਿਹੜਾ ਹੈਗਾ ਉਹਦੇ ਤੇ ਪੁਰਾਣਾ ਇੱਕ ਪਰਚਾ ਦਰਜ ਹੈਗਾ ਜੀ, ਬਾਕੀਆਂ ਦੇ ਹਜੇ ਕ੍ਰਿਮੀਨਲ ਰਿਕਾਰਡ ਦੀ ਤਸਦੀਕ ਕਰਦੇ ਪਏ ਹਾਂ।
ਸਰ, ਇਹਨਾਂ ਕੋਲ ਕੋਈ ਵਹੀਕਲ ਵੀ ਬਰਾਮਦ ਕੀਤਾ ਜਿਨ੍ਹਾਂ
ਹਾਂਜੀ, ਇੱਕ ਵਹੀਕਲ ਜਿੱਥੇ ਮੈਂ ਤੁਹਾਨੂੰ ਦੱਸ ਰਿਹਾ ਕਿ ਉਹ ਵਾਰਦਾਤ ਜਿਸ ਤੇ ਕਰਨ ਆਏ ਸੀ ਤੇ ਉਹ ਅਸੀਂ ਰਿਕਵਰ ਕਰ ਲਿਆ।
ਇਹਨਾਂ ਤੇ ਪਹਿਲਾਂ ਕੋਈ NDPS ਦਾ ਵੀ ਪਰਚਾ ਹੈ?
ਨਹੀਂ ਨਹੀਂ ਨਹੀਂ, ਹਜੇ ਤਾਈਂ ਐਕਸਾਈਜ਼ ਐਕਟ ਦਾ ਇਹਨਾਂ ਦੇ ਇੱਕ ਬੰਦੇ ਤੇ ਪਰਚਾ ਸਾਡੇ ਸਾਹਮਣੇ ਆਇਆ, ਬਾਕੀ ਹਜੇ ਇਹਨਾਂ ਦਾ ਰਿਕਾਰਡ ਜਿਹੜਾ ਵੀ ਹੈਗਾ ਉਹ ਵੈਰੀਫਾਈ ਕਰਾਂਗੇ, ਥਾਣੇ ਤੋਂ ਪੁੱਛਾਂਗੇ ਤੇ ਜੇ ਕੋਈ ਉਸ ਚੀਜ਼ ਸਾਹਮਣੇ ਆਉਂਦੀ ਹੈ ਤਾਂ ਫਿਰ ਉੱਦਾਂ ਦੀ ਕਾਰਵਾਈ।
ਇਹ ਸਾਰੇ ਮੁਕਤਸਰ ਏਰੀਏ ਦੇ ਜਿਹੜੇ ਫੜੇ ਗਏ ਜੀ?
ਕੇਰਾਂ ਜਿੰਨੇ ਫੜੇ ਗਏ ਮੁਕਤਸਰ ਦੇ ਜੀ ਸਾਰੇ।
ਕੋਈ ਮਾਰੂ ਹਥਿਆਰ ਵਗੈਰਾ ਵੀ ਸੀ ਇਹਨਾਂ ਕੋਲ?
ਨਹੀਂ, ਕੇਰਾਂ ਹਜੇ ਤਾਈਂ ਸਾਡੇ ਕੋਲ ਜਿਹੜੀ ਚੀਜ਼ ਹੈ ਕਿ ਮਾਰੂ ਹਥਿਆਰ ਵਾਲੀ ਹਜੇ ਨਹੀਂ ਅਸੀਂ ਜਿਹੜਾ ਪੁੱਛਗਿੱਛ ਹਜੇ ਚੱਲਦੀ ਪਈ ਹੈ ਨਾ ਜੀ, ਹਜੇ ਤਾਂ ਬੜੀ ਪ੍ਰੀਲਿਮਿਨਰੀ ਜਿਹੜੀ ਆ ਫੜ ਕੇ ਤੇ ਆਪਾਂ ਜਿਹੜੀਆਂ ਚੀਜ਼ਾਂ ਮੁੱਢਲੀਆਂ ਰਿਕਵਰ ਕਰਾਈਆਂ, ਹੁਣ ਇਹਨਾਂ ਦਾ ਰਿਮਾਂਡ ਲਾਂਗੇ, ਫਿਰ ਪੇਸ਼ ਕਰਾਂਗੇ, ਫਿਰ ਬਾਕੀ ਚੀਜ਼ਾਂ ਦਾ ਸਾਰਾ ਕੁਝ ਪਤਾ ਕਰਾਂਗੇ।
ਪੁੱਛਗਿੱਛ ਚੱਲਦੀ ਪਈ।
ਇਹ ਫੜਿਆ ਕਿੱਥੋਂ ਗਿਆ ਗਰੋਹ ਸਾਰੇ ਜੀ?
ਇਹ ਸਾਰੀ ਜੀ ਟੈਕਨੀਕਲ ਚੀਜ਼ਾਂ, ਇਹ ਜਿਹੜੀ ਤਫਤੀਸ਼ ਦਾ ਮੇਨ ਪਾਰਟ ਨਹੀਂ ਆਪਾਂ ਇਹ ਡਿਸਕਲੋਜ਼ ਕਰ ਸਕਦੇ ਹੁੰਦੇ, ਬਟ ਅਸੀਂ ਉਹਨੂੰ ਟੈਕਨੀਕਲੀ ਤੇ ਉਦੋਂ ਦੇ ਲੱਗੇ ਹੋਏ ਆ ਪਿੱਛੇ ਸਾਰੀ ਇਨਵੈਸਟੀਗੇਸ਼ਨ ਕਰਕੇ ਉਸ ਚੀਜ਼ਾਂ ਨੂੰ ਤੇ ਫਿਰ ਇਹਨਾਂ ਨੇ ਫੜੇ ਜਾ ਕੇ।
ਠੀਕ ਹੈ ਸਰ।